ਅਰੁਣਾ ਚੌਧਰੀ ਨੇ ਵਿਧਾਨ ਸਭਾ ਸੈਸ਼ਨ ਦੌਰਾਨ ਚੁੱਕਿਆ ਮਕੌੜਾ ਪੱਤਨ ਤੇ ਪੁਲ ਬਣਾਉਣ ਦਾ ਮੁੱਦਾ। ਸਬੰਧਤ ਮੰਤਰੀ ਵੱਲੋਂ ਦਸੰਬਰ 2025 ਤੱਕ ਪੁਲ ਦਾ ਕੰਮ ਸ਼ੁਰੂ ਕਰਨ ਅਤੇ 2 ਸਾਲ ਵਿੱਚ ਪੁਲ ਮੁਕੰਮਲ ਕਰਨ ਦਾ ਦਿੱਤਾ ਭਰੋਸਾ। ਵਿਧਾਨ ਸਭਾ ਸੈਸ਼ਨ ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਣਾ ਚੌਧਰੀ ਵੱਲੋਂ ਆਪਣੇ ਹਲਕੇ ਵਿੱਚ ਪੈਂਦੇ ਮਕੌੜਾ ਪੱਤਨ ਦਾ ਮੁੱਦਾ ਗੰਭੀਰਤਾ ਨਾਲ ਚੁੱਕਿਆ ਗਿਆ ਹੈ। ਉਹਨਾਂ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਯਤਨਾਂ ਸਦਕਾ ਕਰੀਬ 3.5 ਸਾਲ ਪਹਿਲਾਂ ਕੇਂਦਰ ਸਰਕਾਰ ਵੱਲੋਂ CRIF ਵਿੱਚੋਂ ਇਸ ਪੁਲ ਦੇ ਕਰੀਬ 100 ਕਰੋੜ 48 ਲੱਖ ਰੁਪਏ ਮਨਜ਼ੂਰ ਹੋਏ ਹਨ ਅਤੇ ਨਾ ਹੀ ਕਿਸੇ ਮਹਿਕਮੇ ਦੀ NOC pending ਹੈ, ਪਰ ਫਿਰ ਵੀ ਮੌਜੂਦਾ ਸਰਕਾਰ ਵੱਲੋਂ ਇਸ ਪੁਲ ਤੇ ਅੱਜ ਤੱਕ ਕੰਮ ਸ਼ੁਰੂ ਨਹੀਂ ਕੀਤਾ ਗਿਆ। ਵਿਧਾਇਕਾ ਅਰੁਣਾ ਚੌਧਰੀ ਨੇ ਦੱਸਿਆ ਕਿ ਮਕੌੜਾ ਪੱਤਨ ਤੋਂ ਪਾਰ ਮੇਰੇ ਦੀਨਾਨਗਰ ਹਲਕੇ ਦੇ ਸੱਤ ਪਿੰਡ ਪੈਂਦੇ ਹਨ, ਜੋ ਕਿ ਇਸ ਪੁਲ ਦੇ ਨਾ ਬਣਨ ਕਰਕੇ ਬਰਸਾਤਾਂ ਦੇ ਦਿਨਾਂ ਵਿੱਚ ਟਾਪੂ ਬਣ ਕੇ ਰਹਿ ਜਾਂਦੇ ਹਨ ਅਤੇ ਇਹਨਾਂ ਪਿੰਡਾਂ ਦੇ ਲੋਕਾਂ ਦੇ ਆਉਣ ਜਾਣ ਲਈ ਸਿਰਫ ਕਿਸ਼ਤੀ ਹੀ ਇੱਕਮਾਤਰ ਸਹਾਰਾ ਹੈ। ਇਸ ਮੌਕੇ ਤੇ ਸਬੰਧਤ ਮਹਿਕਮੇ ਦੇ ਮੰਤਰੀ ਨੇ ਵਿਧਾਇਕਾ ਅਰੁਣਾ ਚੌਧਰੀ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਦਸੰਬਰ 2025 ਤੱਕ ਪੁਲ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਕਰੀਬ 2 ਸਾਲ ਤੱਕ ਮਕੌੜਾ ਪੱਤਨ ਤੇ ਪੁਲ ਬਣ ਕੇ ਤਿਆਰ ਹੋ ਜਾਵੇਗਾ।
ਸ਼੍ਰੀਮਤੀ ਅਰੁਣਾ ਚੌਧਰੀ ਜੀ।
ਸਰ, 1339।
ਸਰਦਾਰ ਹਰਭਜਨ ਸਿੰਘ, ਮਾਨਯੋਗ ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਕੌੜਾ ਪੱਤਨ ਜ਼ਿਲ੍ਹਾ ਗੁਰਦਾਸਪੁਰ ਵਿਖੇ ਹਾਈ ਲੈਵਲ ਪੁਲ ਦੇ ਨਿਰਮਾਣ
ਚਲੋ ਤੁਹਾਡਾ ਮੈਨੂੰ ਲੱਗਦਾ ਜਵਾਬ ਤਾਂ ਪਹੁੰਚ ਹੀ ਗਿਆ ਹੋਣਾ।
ਪਹੁੰਚ ਗਿਆ ਜੀ।
ਮੈਂ ਮੈਂਬਰ ਸਾਹਿਬ ਨੂੰ ਪੁੱਛਦਾ ਵੀ ਸਪਲੀਮੈਂਟਰੀ ਹੈ ਤਾਂ ਪੁੱਛ ਲੈਣ ਜੀ।
ਹਾਂਜੀ, ਸਪਲੀਮੈਂਟਰੀ ਸਰ। ਸਰ, ਅਗਸਤ 2021 ਦੇ ਵਿੱਚ ਪਿਛਲੀ ਸਾਡੀ ਸਰਕਾਰ ਦੇ ਵਿੱਚ ਹੀ ਗਵਰਨਮੈਂਟ ਆਫ ਇੰਡੀਆ ਦੇ ਵਿੱਚੋਂ ਸੈਂਟਰਲ ਰਿਜ਼ਰਵ ਇਨਫਰਾਸਟ੍ਰਕਚਰ ਫੰਡ ਦੇ ਵਿੱਚੋਂ 100 ਕਰੋੜ 48 ਲੱਖ ਰੁਪਈਆ ਇਸ ਮਕੌੜਾ ਪੱਤਨ ਵਾਸਤੇ ਮਨਜ਼ੂਰ ਹੋ ਗਿਆ ਸੀ। ਸੋ ਇਹ ਪਿੰਡ ਜਿਹੜੇ ਨੇ ਸੱਤ ਮੇਰੇ ਦੀਨਾਨਗਰ ਦੇ ਲੱਗਦੇ ਨੇ, ਬਾਕੀ ਪਠਾਨਕੋਟ ਦੇ ਕੁਝ ਪਿੰਡ ਦੇ ਚ ਪੈਂਦੇ ਨੇ, ਜਿਨ੍ਹਾਂ ਦਾ ਲੈਂਡ ਲਿੰਕ ਬਿਲਕੁਲ ਹੀ ਨਹੀਂ ਹੈ। ਔਰ ਪੰਟੂਨ ਬ੍ਰਿਜ ਵੀ ਮੈਂ ਬਣਵਾਇਆ ਸੀ 2002 ਦੇ ਔਰ ਤੋਂ 7 ਦੀ ਸਰਕਾਰ ਦੇ ਵਿੱਚ। ਇਸ ਤੋਂ ਬਾਅਦ ਐਡਮਿਨਿਸਟ੍ਰੇਟਿਵ ਅਪਰੂਵਲ ਵੀ 7 ਮਹੀਨੇ ਬਾਅਦ ਮਿਲ ਗਈ 2022 ਦੇ ਵਿੱਚ 3 ਅਪ੍ਰੈਲ ਨੂੰ। ਲੈਂਡ ਐਕੁਜੀਸ਼ਨ ਕਲੈਕਟਰਸ ਵੀ ਅਪਾਇੰਟ ਹੋ ਗਏ, PWD department ਨੇ ਕਰ ਦਿੱਤੇ ਸੀ 2023 ਦੇ ਵਿੱਚ। ਸੋ ਐਕਵਾਇਰ ਜਿਹੜਾ ਕੀਤਾ, ਅਪਰੋਚ ਰੋਡਸ ਜਿਹੜੀਆਂ ਨੇ, ਉਹ ਹਜੇ ਉਹਨਾਂ ਦੀ ਐਕੁਜੀਸ਼ਨ ਦਾ ਕੰਮ ਜਿਹੜਾ ਹੈ, ਹਜੇ ਤੱਕ ਕੰਪਲੀਟ ਨਹੀਂ ਹੋਇਆ। ਲੈਟਰ ਜਿਹੜੀ ਹੈ ਡਿਫੈਂਸ ਡਿਪਾਰਟਮੈਂਟ ਨੂੰ ਵੀ 1 ਸਾਲ ਦੇ ਬਾਅਦ ਲਿਖੀ ਗਈ, ਜਿਹਦਾ NOC ਜ਼ਰੂਰੀ ਸੀਗਾ ਕਿਉਂਕਿ ਇੰਟਰਨੈਸ਼ਨਲ ਬਾਰਡਰ ਨੂੰ ਟੱਚ ਕਰਦਾ ਹੈ।
ਮਾਈਨਿੰਗ ਡਿਪਾਰਟਮੈਂਟ ਦਾ ਵੀ ਐਨਓਸੀ ਆ ਚੁੱਕਿਆ, ਜੀਓਲੋਜੀਕਲ ਡਿਪਾਰਟਮੈਂਟ ਦਾ ਵੀ 8 ਮਹੀਨੇ ਦੇ ਬਾਅਦ ਐਨਓਸੀ ਜਿਹੜਾ ਹੈ ਉਹ ਆ ਚੁੱਕਿਆ ਹੈ। ਮੇਰਾ ਸਵਾਲ ਇਹ ਹੈ ਕਿ 3.5 ਸਾਲ ਹੋ ਗਏ ਨੇ। ਹਮੇਸ਼ਾ ਆਮ ਤੌਰ ਤੇ ਪ੍ਰੋਜੈਕਟ ਦੇ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ। ਜਦ ਪੈਸਾ ਆਇਆ ਪਿਆ 3.5 ਸਾਲ ਪਹਿਲੇ ਦਾ, 103 100 ਕਰੋੜ 48 ਲੱਖ ਰੁਪਇਆ ਤੁਹਾਡੇ ਕੋਲ ਆ ਚੁੱਕਿਆ ਡਿਪਾਰਟਮੈਂਟ ਕੋਲ, ਸਾਰੀਆਂ ਹੀ ਐਨਓਸੀਜ਼ ਆ ਚੁੱਕੀਆਂ ਨੇ। ਹੁਣ ਤੁਸੀਂ ਜਵਾਬ 'ਚ ਲਿਖਿਆ ਕਿ ਐਨਓਸੀ ਕੁਝ ਰਹਿੰਦੀਆਂ ਨੇ। ਮੈਨੂੰ ਦੱਸਿਆ ਜਾਏ ਕਿ ਕਿਹੜੀ ਐਨਓਸੀ ਰਹਿੰਦੀ ਹੈ ਔਰ ਐਨਓਸੀ ਸਾਈਮਲਟੇਨੀਅਸਲੀ ਕਿਉਂ ਨਹੀਂ ਅਲੱਗ-ਅਲੱਗ ਡਿਪਾਰਟਮੈਂਟ ਨੂੰ ਇੱਕੋ ਟਾਈਮ ਲਿਖੀਆਂ ਜਾਂਦੀਆਂ? ਕਿਉਂ ਇੱਕ ਡਿਪਾਰਟਮੈਂਟ ਲਿਖਦੇ ਆ, ਫਿਰ ਉਹਦੇ ਜਵਾਬ ਦੀ ਵੇਟ ਕਰਦੇ ਆ, ਫਿਰ ਦੂਸਰੇ ਡਿਪਾਰਟਮੈਂਟ ਵੱਲ ਚੱਲ ਜਾਂਦੇ ਆ? ਸਾਈਮਲਟੇਨੀਅਸਲੀ ਸਾਰੇ ਤੁਸੀਂ ਐਨਓਸੀਜ਼ ਅਪਲਾਈ ਕਰ ਦਿਓ। ਔਰ ਦੂਸਰਾ ਪੁਆਇੰਟ ਮੇਰਾ ਹੈ ਕਿ ਇਹ ਕੰਮ ਕਦੋਂ ਸ਼ੁਰੂ ਹੋਏਗਾ? ਦਰਿਆ ਦੇ ਉੱਤੇ ਤੇ ਤੁਹਾਨੂੰ ਐਕਵਾਇਰ ਕਰਨ ਦੀ ਕੋਈ ਲੋੜ ਨਹੀਂ, ਆਪਾਂ ਦਰਿਆ ਦਾ ਕੰਮ ਤਾਂ ਸ਼ੁਰੂ ਕਰ ਸਕਦੇ ਹਾਂ। ਸਿਰਫ ਅਪਰੋਚ ਰੋਡ ਜਿਹੜੀ ਹੈ, ਉਹਦੇ ਵਾਸਤੇ ਥੋੜਾ ਜਿਹਾ ਕੰਮ ਜਿਹੜਾ ਉਹ ਰਹਿੰਦਾ ਹੈ। ਮੈਂ ਮੰਤਰੀ ਜੀ ਇਹ ਪੁੱਛਣਾ ਚਾਹੁੰਦੀ ਕਿ ਕਦੋਂ ਕੰਮ ਇਹ ਸ਼ੁਰੂ ਹੋਏਗਾ ਔਰ ਕਦੋਂ ਕੰਪਲੀਟ ਹੋਏਗਾ? ਆਲਰੇਡੀ 3.5 ਸਾਲ ਬੀਤ ਚੁੱਕੇ ਆ, ਹਜੇ ਤੱਕ ਟੈਂਡਰ ਵੀ ਨਹੀਂ ਲੱਗੇ।
Thank you ਜੀ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਇਸ ਪੁਲ ਦੀ ਉਸਾਰੀ ਅਧੀਨ ਜਿਹੜੀ ਜ਼ਮੀਨ ਲੋੜੀਂਦੀ ਸੀਗੀ, ਉਹ 165 ਕਨਾਲ ਜ਼ਮੀਨ ਸਾਨੂੰ ਚਾਹੀਦੀ ਆ, ਜਿਹਦੇ ਵਿੱਚੋਂ 122 ਕਨਾਲ 3 ਮਰਲੇ ਐਸਡੀਐਮ ਦੀਨਾਨਗਰ ਤੇ ਲਗਭਗ 42 ਕਨਾਲ 17 ਮਰਲੇ ਐਸਡੀਐਮ ਪਠਾਨਕੋਟ ਰਾਹੀਂ ਜਿਹੜੀ ਆ ਉਹ ਅਕਵਾਇਰ ਕਰਨੀ ਸੀਗੀ। ਔਰ ਇਸ ਵਾਸਤੇ ਇਹ ਜਿਹੜੀ ਜ਼ਮੀਨ ਅਕਵਾਇਰ ਕਰਨੀ ਸੀਗੀ, ਇਹ ਨੈਗੋਸ਼ੀਏਸ਼ਨ ਦੇ ਰਾਹੀਂ ਜ਼ਮੀਨ ਅਕਵਾਇਰ ਹੋਣੀ ਆ। ਔਰ ਉਹਦੇ ਵਾਸਤੇ ਅਸੀਂ, ਜਿਵੇਂ ਮਾਨਯੋਗ ਮੈਂਬਰ ਸਾਹਿਬ ਨੇ ਦੱਸਿਆ ਕਿ ਅਸੀਂ ਆਪਣਾ ਐਡਮਿਨਿਸਟ੍ਰੇਟਿਵ ਅਪਰੂਵਲ ਜਿਹੜੀ ਆ ਉਹ 5 ਅਪ੍ਰੈਲ 2022 ਨੂੰ ਜਾਰੀ ਕਰ ਦਿੱਤੀ ਸੀਗੀ। ਉਸ ਤੋਂ ਬਾਅਦ ਇਹ ਜਿਹੜੀ ਜ਼ਮੀਨ ਆ, ਇਹ ਬੇਚਰਾਗੇ ਪਿੰਡ ਨੇ, ਉਹਨਾਂ ਦੇ ਵਿੱਚੋਂ ਅਸੀਂ ਲਗਭਗ ਆਇਡੈਂਟੀਫਾਈ ਕਾਫੀ ਕਰ ਚੁੱਕੇ ਹਾਂ, ਕੁਝ ਆਇਡੈਂਟੀਫਾਈ ਹੋਣ ਵਾਲੇ ਰਹਿੰਦੇ ਨੇ ਔਰ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ। 16/2/2024 ਨੂੰ ਇੱਕ ਨੋਟੀਫਿਕੇਸ਼ਨ ਵੀ ਵਿਭਾਗ ਵੱਲੋਂ ਜਿਹੜਾ ਆ ਉਹ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਾਰੇ ਹੀ ਜਿਹੜੇ ਉਹਨਾਂ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਆ। ਜੰਗਲਾਤ ਵਿਭਾਗ ਤੋਂ ਵੀ ਐਨਓਸੀ ਜਿਹੜੀ ਲੈਣੀ ਆ ਇਹਦੇ ਵਿੱਚ, ਉਹ ਜ਼ਰੂਰੀ ਆ ਔਰ ਉਹ ਵੀ ਕੰਮ ਆਲਮੋਸਟ ਕੰਪਲੀਟ ਹੋ ਚੁੱਕਾ ਆ। ਮਾਲ ਵਿਭਾਗ ਪਾਸੋਂ ਇਸ ਜ਼ਮੀਨ ਦੀ ਲੈਂਡ ਐਕਵੀਜੀਸ਼ਨ ਦੀ ਜੋ ਮੁਆਵਜ਼ਾ ਰਾਸ਼ੀ ਆ, ਉਹ ਨਿਸ਼ਚਿਤ ਕਰਵਾਉਣ ਵਾਸਤੇ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ। ਭਾਰਤੀ ਆਰਮੀ ਤੇ ਜਲ ਸਰੋਤ ਵਿਭਾਗ ਤੋਂ ਐਨਓਸੀ ਅਸੀਂ ਆਲਰੇਡੀ ਜਿਹੜੀ ਆ ਉਹ ਲੈ ਚੁੱਕੇ ਆ। ਔਰ ਭੂਮੀ ਗ੍ਰਹਿਣ ਪ੍ਰਕਿਰਿਆ ਸਾਨੂੰ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਉਹ ਵੀ ਇਸ ਕੰਮ ਦੇ ਵਿੱਚ ਸਹਾਇਤਾ ਕਰਨ, ਜੇ ਉਹਨਾਂ ਨੂੰ ਪਤਾ ਹੈ ਕਿਹੜੇ ਕਿਹੜੇ ਲੋਕ ਉੱਥੇ ਮਾਲਕਾਨਾ ਹੱਕ ਰੱਖਦੇ ਨੇ ਤੇ ਉਹ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਔਰ 31/12/25 ਤੱਕ ਹਰ ਹਾਲਤ ਦੇ ਵਿੱਚ ਇਹ ਲੈਂਡ ਐਕਵੀਜੀਸ਼ਨ ਕਰਕੇ ਇਹ ਕੰਮ ਨੂੰ ਜਿਹੜਾ ਆ ਉਹ ਸ਼ੁਰੂ ਕੀਤਾ ਜਾਏਗਾ ਔਰ 2 ਸਾਲ ਦੇ ਸਮੇਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰਵਾ ਲਿਆ ਜਾਏਗਾ।
Thank you ਜੀ। ਅਰੁਣਾ ਜੀ, ਹੈ ਕੋਈ ਸਪਲੀਮੈਂਟਰੀ?
ਸਰ, ਮੈਂ ਮਾਨਯੋਗ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੇਰੇ, ਜਿਵੇਂ ਮੈਂ ਪਹਿਲੇ ਦੱਸਿਆ ਹੈ ਕਿ ਕੋਈ ਵੀ ਐਨਓਸੀ ਤੁਹਾਡਾ ਪੈਂਡਿੰਗ ਨਹੀਂ ਹੈ ਅੱਜ ਦੀ ਡੇਟ 'ਚ। ਸਿਰਫ ਤੁਸੀਂ ਐਕਵਾਇਰ ਕਰਨ ਦੀ ਬਜਾਏ ਅਗਰ ਕਿਸਾਨਾਂ ਨਾਲ ਡਾਇਰੈਕਟਲੀ ਨੈਗੋਸ਼ੀਏਟ ਹੀ ਕਰਦੇ ਨਾ, ਤਾਂ ਵੀ ਕਿਸਾਨ ਖੁਸ਼ੀ-ਖੁਸ਼ੀ ਉਹ ਜ਼ਮੀਨ ਦੇ ਦਿੰਦੇ, ਕਿਉਂਕਿ ਉੱਥੇ ਹੋਰ ਜਾਣ ਦਾ ਕੋਈ ਰਸਤਾ ਨਹੀਂ ਹੈ ਔਰ ਬਰਸਾਤਾਂ ਦੇ ਵਿੱਚ ਉਹ ਟੈਂਪਰੇਰੀ ਪੁਲ ਜਿਹੜਾ ਉਹ ਵੀ ਡਿਸਮੈਂਟਲ ਕਰ ਦਿੱਤਾ ਜਾਂਦਾ। ਸੋ ਇੰਨਾ ਟਾਈਮ ਅਗਰ ਇੱਕ ਪ੍ਰੋਜੈਕਟ ਲੱਗਣ ਲੱਗੇ ਤਾਂ ਫਿਰ ਤੇ ਮਤਲਬ ਤੁਸੀਂ 2 ਸਾਲ ਹੋਰ ਅੱਗੇ ਲੈ ਕੇ ਚੱਲ ਰਹੇ ਹੋ, ਇਹਦਾ ਮਤਲਬ ਤੇ ਫਿਰ ਅਗਲੇ ਵੀ 5 ਸਾਲ ਇਸੇ 'ਚ ਬੀਤ ਜਾਣਗੇ। ਸੋ ਜਲਦੀ ਕਰਕੇ, ਕਿਰਪਾ ਕਰਕੇ ਇਹ ਅਸ਼ੋਰ ਕਰੋ ਕਿ ਤੁਸੀਂ ਕਦੋਂ ਸ਼ੁਰੂ ਕਰੋਗੇ, ਕਦੋਂ ਕੰਪਲੀਟ ਕਰੋਗੇ। ਮਿਹਰਬਾਨੀ ਕਰਕੇ ਦਰਿਆ ਦਾ ਕੰਮ ਪੁਲ ਬੰਨਣ ਦਾ ਤੇ ਸ਼ੁਰੂ ਕਰ ਦਿਓ। ਲੈਂਡ ਜਿਹੜੀ ਅਪਰੋਚ ਰੋਡ ਹੈ, ਉਹਦਾ ਕੰਮ ਸਾਈਮਲਟੇਨੀਅਸਲੀ ਨਾਲ ਨਾਲ ਚੱਲਦਾ ਰਹੇਗਾ। ਮੇਰੀ
ਇਹਨਾਂ ਦੇ ਕਹਿਣ ਦਾ ਮਤਲਬ ਹੈ ਵੀ ਉਹ ਤੁਹਾਡੀ ਐਕੁਜੀਸ਼ਨ ਐਡਾ ਔਖਾ ਪ੍ਰੋਸੈਸ ਨਹੀਂ, ਲੋਕ ਆਪ ਹੀ ਰਾਜੀ ਹੋ ਜਾਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਬਿਲਕੁਲ ਇਹੀ ਕਹਿ ਰਿਹਾ ਕਿ ਨੈਗੋਸ਼ੀਏਸ਼ਨ ਦੇ ਰਾਹੀਂ ਅਸੀਂ ਜਿਹੜੀ ਆ ਉਹ ਜ਼ਮੀਨ ਅਕਵਾਇਰ ਕਰ ਰਹੇ ਹਾਂ ਔਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਵਿਸ਼ਵਾਸ ਵੀ ਦਵਾ ਚੁੱਕਾ ਹਾਂ ਕਿ ਅਸੀਂ 31 ਦਸੰਬਰ ਤੱਕ, 25 ਤੱਕ ਅਸੀਂ ਹਰ ਹਾਲਤ ਦੇ ਵਿੱਚ ਉਹ ਜ਼ਮੀਨ ਅਕਵਾਇਰ ਕਰਕੇ ਉੱਤੇ ਕੰਮ ਜਿਹੜਾ ਉਹ ਸ਼ੁਰੂ
Thank you, thank you, thank you. ਠੀਕ ਹੈ ਬੀਬਾ ਜੀ। ਸਰਦਾਰ ਲਾਭ ਸਿੰਘ ਉਗੋਕੇ।